ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ ਜਿਸ ਦਾ ਸਿਰਲੇਖ ਹੈ ਰਸ ਰੱਤਿਆਂ ਦੀ ਖੋਜ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਸਾਨੂੰ ਰਮਜ਼ ਮਿਲੀ ਸਰਕਾਰੋਂ, ਇੱਕ ਸੈਨਤ ਧੁਰ ਸਰਕਾਰੋਂ, ਇੱਕ ਸੈਨਤ ਧੁਰ ਦਰਬਾਰੋਂ, ਇੱਕ ਭੇਤ ਧੁਰੋਂ ਦਰਬਾਰੋਂ। ਇਸ ਸੈਨਤ ਸੋਝੀ ਪਾਈ, ਇਸ ਸੋਝੀ ਨੇ ਹੋਸ਼ ਗਵਾਈ। ਇੱਕ ਲਟਕ ਬੇਹੋਸ਼ੀ ਦੀ ਲਾਈ, ਇੱਕ ਮਟਕ ਉਡਾਰੀ ਦੀ ਆਈ। ਇੱਕ ਝੂਮ ਛਿੜੀ ਰਸ ਭਿੰਨੀ, ਇੱਕ ਖਿਰਨ ਛਿੜੀ ਰੰਗ ਵੰਨੀ। ਇੱਕ ਝਰਨ ਝਰਨ ਝਰਨਾਈ, ਕੁਛ ਥਰਰ ਥਰਰ ਥਰਰਾਈ। ਜਿਵੇਂ ਠਾਠ ਤਰਬ ਥਰਰਾਂਦਾ। ਠਾਠ ਤਰਬ ਤੋਂ ਭਾਵ ਹੈ ਸਤਾਰ, ਸਾਰੰਗੀ ਆਦਿਕ ਸਾਜ਼ਾਂ ਦੀਆਂ ਤਰਬਾਂ ਜਾਂ ਤਾਰਾਂ ਦਾ ਠਾਠ। ਜਿਵੇਂ ਠਾਠ ਤਰਬ ਥਰਰਾਂਦਾ, ਰਸ ਭਰਿਆ ਰਸ ਬਣ ਜਾਂਦਾ। ਵੇ ਮੈਂ ਕਮਲੀ ਕਮਲੀ ਹੋਈ, ਜਿਉਂ ਤਰਬ ਕੰਬਦੀ ਕੋਈ। ਕੋਈ ਪੁੱਛੇ ਤਾਂ ਤਾਰ ਕੀ ਬੋਲੇ, ਦਿਲ ਭੇਦ ਨੂੰ ਤਾਰ ਕੀ ਖੋਲੇ। ਉਹ ਤੇ ਥਰਰ ਥਰਰ ਥਰਰਾਂਦੀ, ਰਸ ਹੋ ਰਸ ਬਲ ਰਸਾਂਦੀ। ਵੇ ਜੋ ਰੂਪ ਰਾਗ ਦਾ ਹੈ, ਮੀਂਢ ਵਾਂਗ ਉਹ ਖਿੱਚ ਖਿਚੋਏ। ਪੰਛੀ ਮਾਰਗ ਦੀ ਕੀ ਵੇ ਨਿਸ਼ਾਨੀ, ਰਸ ਰਤਿਆਂ ਦੀ ਖੋਜ ਮੁਕਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।